ਨਹੀਂ, ਤੁਹਾਨੂੰ ਸਵੇਰੇ ਦੱਸ ਦੇਣਾ ਚਾਹੀਦਾ ਸੀ ਨਾ। ਤੁਸੀਂ ਡਰੇ ਕਿਉਂ? ਇਹ ਤੇ ਸਾਡੇ ਫੋਨ ਹੈ ਵਧੀਆ, ਸੌ ਨੰਬਰ ਵੀ ਹੈ, ਇੱਕ ਸੌ ਬਾਰਾਂ ਵੀ ਹੈ, ਸਾਰੇ ਫੋਨ ਚੱਲਦੇ ਆ ਸਾਡੇ।
ਇੱਕ ਸੌ ਬਾਰਾਂ ਵੀ ਆਪਣੇ
ਫੋਨ ਤੋਂ ਫੋਨ ਕਰੋ, ਫੋਨ ਫ੍ਰੀ ਹੈ, ਸਾਰੇ ਫੋਨ ਫ੍ਰੀ ਹੈ, ਡਰ ਦੀ ਕਾਹਦੀ ਲੋੜ ਹੈ?
ਤੇ ਰੋਡ ਆ, ਭਾਰਤ ਵਾਸਤੇ ਬਣਿਆ ਨਾ।
ਇਹ ਤੇ ਜਦੋਂ ਤੁਹਾਨੂੰ ਪਤਾ ਲੱਗਾ ਉਦੋਂ ਤੁਸੀਂ ਦੱਸ ਦੇਣਾ ਚਾਹੀਦਾ ਹੈ ਤੁਹਾਨੂੰ।
ਨੇਤਾ ਜੀ ਹੋ ਕਰੋ ਗੱਲ।
ਹਾਂਜੀ ਹਾਂਜੀ, ਕੀ ਗੱਲ ਹੋ ਗਈ ਹੈ?
ਐਸ ਐਚ ਓ ਸਾਹਿਬ ਨਾਲ ਗੱਲ ਹੋਈ ਆ, ਡੈੱਡ ਬੋਡੀ ਪਈ ਆ।
ਕਾਕਾ ਪਿੱਛੇ ਹੋ ਇੱਧਰੋਂ। ਨੇਤਾ ਥੋੜਾ ਪਿੱਛੇ ਹੋ।
ਆ ਮਾੜਾ ਜਿਹਾ ਚਾਨਣ ਕਰੋ ਸਰ। ਇੱਥੇ ਨਾ ਮੁੰਡੇ ਕੋਈ ਦੁਪਹਿਰੇ ਕੋਈ ਵੀਡੀਓ ਬਣਾਉਣ ਵਾਸਤੇ ਆਏ ਸੀ ਤੇ ਉਹਨਾਂ ਨੇ ਪਹਿਲਾਂ ਤਾਂ ਡਰਦਿਆਂ ਨੇ ਵਿਚਾਰਿਆਂ ਨੇ ਕੋਈ ਗੱਲ ਨਹੀਂ ਕੀਤੀ ਵੀ ਪਤਾ ਨਹੀਂ ਕੋਈ ਮਤਲਬ ਜ਼ਿਆਦਾ ਪ੍ਰੋਬਲਮ ਨਾ ਖੜੀ ਹੋ ਜੇ। ਫਿਰ ਇਹਨਾਂ ਨੇ ਮੈਨੂੰ ਸ਼ਾਮੀ ਫੋਨ ਕੀਤਾ ਵੀ ਇਸ ਤਰ੍ਹਾਂ ਤਰ੍ਹਾਂ ਆਹ ਗੱਲ ਆ ਤੇ ਇੱਥੇ ਲਾਸ਼ ਪਈ ਆ ਕੋਈ। ਤੇ ਫਿਰ ਮੈਂ ਇੱਥੇ ਪਹੁੰਚਿਆ ਤੇ ਫਿਰ ਮੈਂ ਐਸ ਐਸ ਐਚ ਓ ਸਾਹਿਬ ਨਾਲ ਮੇਰੀ ਮੋਹਿਤ ਕੁਮਾਰ ਜੀ ਨਾਲ ਗੱਲ ਹੋਈ। ਉਹਨਾਂ ਨੂੰ ਮੈਂ ਦੱਸਿਆ ਵੀ ਮੈਂ ਕਿਹਾ ਸਰ ਇਸ ਤਰ੍ਹਾਂ ਤਰ੍ਹਾਂ ਇੱਥੇ ਡੈੱਡ ਬੋਡੀ ਕੋਈ ਪਈ ਆ ਨਹਿਰ ਦੇ ਉੱਪਰ। ਤੇ ਉਹ ਐਸ ਐਚ ਓ ਸਾਹਿਬ ਉਸ ਟਾਈਮ ਕਹਿੰਦੇ ਕਹਿੰਦੇ ਵੀ ਕੋਈ ਮੂਰਤੀ ਵਗੈਰਾ ਹੋਣੀ ਆ। ਮੈਂ ਕਿਹਾ ਵੀ ਐਸ ਐਚ ਓ ਸਾਹਿਬ ਮੂਰਤੀ ਨਹੀਂ ਹੈਗੀ, ਇਹ ਡੈੱਡ ਬੋਡੀ ਆ। ਫਿਰ ਜਿਹੜੀ ਮੁੰਡਿਆਂ ਨੇ ਵੀਡੀਓ ਬਣਾਈ ਸੀ ਉਹ ਫਿਰ ਵੀਡੀਓ ਵੀਡੀਓ ਜਿਹੜੀ ਮੈਨੂੰ ਭੇਜੀ ਆ, ਉਹ ਫਿਰ ਮੈਂ ਐਸ ਐਚ ਓ ਸਾਹਿਬ ਨੂੰ ਭੇਜੀ ਸੀ।
ਸਾਨੂੰ ਟੈਲੀਫੋਨ ਆਇਆ, ਇਹ ਪੀਸੀਆਰ ਵਾਲੇ ਆ, ਸਾਨੂੰ ਨੋਟ ਕਰਾਇਆ ਗਿਆ ਉੱਥੇ ਵੇਖੋ ਕਿ ਡੈੱਡ ਬੋਡੀ ਪਈ ਹੈ।
ਜੀ। ਤੇ ਇਹਨੂੰ ਬਾਹਰ ਕੱਢਣ ਦੀ ਪ੍ਰਕਿਰਿਆ ਕਦੋਂ ਸ਼ੁਰੂ ਕੀ ਹੋਏਗੀ ਜੀ?
ਬਿਲਕੁਲ ਜੀ, ਹੁਣੇ ਸਾਰੇ ਸੀਨੀਅਰ ਅਫਸਰ ਫੋਟੋ ਫੋਟੋ ਲਵਾਂਗੇ ਇਹਨਾਂ ਦੀ, ਪੂਰੀ ਕਾਰਵਾਈ ਕਰਾਂਗੇ।
ਤੇ ਲਾਸ਼ ਤਾਂ ਜਿਹੜੀ ਬੇਪਛਾਣ ਹੋ ਚੁੱਕੀ ਹੈ ਵੈਸੇ?
ਹਾਂਜੀ,
ਲਾਸ਼ ਤਾਂ ਬੇਪਛਾਣ ਹੋ ਚੁੱਕੀ ਹੈ।
ਹੋ ਚੁੱਕੀ ਹੈ ਜਿਹੜੀ ਸਾਨੂੰ ਪਛਾਣ ਹੋਊਗੀ ਉਹ ਵੇਖਾਂਗੇ ਅਸੀਂ, ਫੋਟੋ ਫਾਟੋ ਲਵਾਂਗੇ, ਅਸੀਂ ਆਪਣੀ ਟੀਮ ਬੁਲਾਵਾਂਗੇ,
ਠੀਕ ਹੈ। ਓਕੇ ਜੀ।
ਜੋ ਵੀ ਇਹ ਸ਼ਨਾਖਤ ਕਰਕੇ ਇਹਨੂੰ ਡੈੱਡ ਹਾਊਸ ਲਿਆ ਜਾਊਗਾ।